ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਕੋਈ ਵੀ ਜਿਹੜੀ ਇੱਛਾ ਉਹ ਕਿੱਦਾਂ ਪੂਰੀ ਕਰ ਸਕਦੇ ਹਾਂ, ਜਾਂ ਆਪਾਂ ਨੂੰ ਉਹ ਇੱਛਾ ਪੂਰੀ ਕਰਨ ਲਈ ਕੀ ਕਰਨਾ ਪੈਣਾ। ਵੈਸੇ ਤਾਂ ਇਨਸਾਨ ਦੀਆਂ ਬਹੁਤ ਸਾਰੀਆਂ ਇੱਛਾਵਾਂ ਹੁੰਦੀਆਂ ਨੇ ਜਿਹੜੀਆਂ ਕਿ ਪੂਰੀਆਂ ਨਹੀਂ ਹੁੰਦੀਆਂ, ਤੇ ਜਿਹੜੀਆਂ ਇੱਛਾਵਾਂ ਇਹ ਜਦ ਤੱਕ ਸਾਡੀ ਜ਼ਿੰਦਗੀ ਨਹੀਂ ਨਾ ਖਤਮ ਹੁੰਦੀ, ਉਦੋਂ ਤੱਕ ਇਹ ਜਿਹੜੀਆਂ ਇੱਛਾਵਾਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ, ਖਤਮ ਨਹੀਂ ਹੁੰਦੀਆਂ। ਪਰ ਫਿਰ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕੁਝ ਇੱਦਾਂ ਦੇ ਸ਼ਬਦ ਨੇ ਜਿਨ੍ਹਾਂ ਦਾ ਉਚਾਰਨ ਨੇ ਜੇਕਰ ਅਸੀਂ ਸ਼ਰਧਾ ਨਾਲ ਕਰੀਏ ਨਾ, ਤਾਂ ਸਾਡੀ ਜਿਹੜੀ ਮਨ ਦੀ ਮੈਲ ਆ ਖਤਮ ਹੋ ਜਾਂਦੀ ਆ, ਸਾਡੀ ਜਿਹੜੀ ਇੱਛਾ ਉਹ ਪੂਰੀ ਹੋ ਜਾਂਦੀ ਹੈ। ਜੇਕਰ ਅਸੀਂ ਸ਼ਰਧਾ ਨਾਲ ਗੁਰਬਾਣੀ ਪੜ੍ਹਦੇ ਹਾਂ, ਗੁਰੂ ਘਰ ਜਾਂਦੇ ਹਾਂ, ਕਿਸੇ ਦਾ ਬੁਰਾ ਨਹੀਂ ਤੱਕਦੇ, ਹਮੇਸ਼ਾ ਚੰਗਾ ਸੋਚਦੇ ਹਾਂ, ਹਰ ਇੱਕ ਦਾ ਭਲਾ ਸੋਚਦੇ ਹਾਂ ਨਾ, ਤਾਂ ਜਿਹੜੀ ਸਾਡੀ ਇੱਛਾ ਹੈ ਉਹ ਪੂਰੀ ਜ਼ਰੂਰ ਹੁੰਦੀ ਹੈ। ਤੇ ਟਾਈਮ ਜ਼ਰੂਰ ਲੱਗਦਾ, ਪਰ ਜੇਕਰ ਸਾਨੂੰ ਪਰਮਾਤਮਾ 'ਤੇ ਵਿਸ਼ਵਾਸ ਹੈ ਤਾਂ ਜਿਹੜੀ ਇੱਛਾ ਜ਼ਰੂਰ ਪੂਰੀ ਹੁੰਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸੇ ਸ਼ਬਦ ਦਾ ਜ਼ਿਕਰ ਕਰ ਰਹੇ ਹਾਂ ਜੀ, ਜਿਸ ਸ਼ਬਦ ਦਾ ਉਚਾਰਨ ਨਾਲ ਆਪਾਂ ਹਰ ਪ੍ਰਕਾਰ ਦੀ ਜਿਹੜੀ ਇੱਛਾ ਉਹ ਪੂਰੀ ਕਰ ਸਕਦੇ ਹਾਂ। ਸ਼ਰਤ ਇਹ ਹੈ ਵੀ ਇਹ ਸ਼ਬਦ ਆ ਜਿਹੜਾ ਆਪਾਂ ਨੂੰ ਅੰਮ੍ਰਿਤ ਵੇਲੇ ਇਹ ਸ਼ਬਦ ਦਾ ਜਿਹੜਾ ਉਚਾਰਨ ਕਰਨਾ ਪੈਣਾ। ਤੇ ਹੁਣ ਆਪਾਂ ਗੱਲ ਕਰਾਂਗੇ ਜਿਹੜਾ ਇਹ ਸ਼ਬਦ ਆ, ਇਹ ਸ਼ਬਦ ਦਾ ਉਚਾਰਨ ਕਿਵੇਂ ਕਰਨਾ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਸ਼ਬਦ ਦੇ ਦਰਸ਼ਨ ਕਰਾਉਂਦੇ ਹਾਂ ਜੀ। ਸਕਰੀਨ ਤੇ ਜਿਹੜਾ ਇਹ ਸ਼ਬਦ ਹੈ ਤੁਸੀਂ ਦੇਖ ਸਕਦੇ ਹੋ, ਇਹ ਸ਼ਬਦ ਹੈ। ਇਹ ਸ਼ਬਦ ਦਾ ਉਚਾਰਨ ਵਿਧੀ ਇਹ ਆ ਵੀ ਇਸ ਨੂੰ ਲਗਾਤਾਰ 40 ਦਿਨ ਰੋਜ਼ 1 ਘੰਟਾ ਇਸ ਦਾ ਉਚਾਰਨ ਕਰਨਾ। ਸਵੇਰੇ ਅੰਮ੍ਰਿਤ ਵੇਲੇ 4 ਵਜੇ ਉੱਠ ਕੇ ਜਾਂ 5 ਵਜੇ ਉੱਠ ਕੇ ਇਸ ਸ਼ਬਦ ਦਾ ਉਚਾਰਨ ਕਰਨਾ ਤੁਸੀਂ ਲਗਾਤਾਰ 40 ਦਿਨ ਰੋਜ਼ 1 ਘੰਟਾ ਕਰਨਾ ਇਸ ਸ਼ਬਦ ਦਾ ਉਚਾਰਨ। ਤੁਸੀਂ ਦੇਖੋਗੇ ਵੀ 40 ਦਿਨ ਜਦ ਤੁਸੀਂ ਇਸ ਸ਼ਬਦ ਦਾ ਉਚਾਰਨ ਕਰੋਗੇ ਤਾਂ ਤੁਹਾਡੀ ਜਿਹੜੀ ਅਰਦਾਸ ਆ ਕੀਤੀ ਹੋਈ ਆ ਜਾਂ ਸ਼ਬਦ ਦਾ ਉਚਾਰਨ ਕੀਤਾ ਹੋਇਆ, ਇਹ ਤੁਹਾਡੀ ਜਿਹੜਾ ਮਤਲਬ ਬਿਰਥੀ ਨਹੀਂ ਜਾਊਗੀ, ਬਿਰਥ ਨਹੀਂ ਜਾਊਗਾ, ਬਿਰਥਾ ਨਹੀਂ ਜਾਊਗਾ। 40 ਦਿਨ ਬਾਅਦ ਜਿਹੜੀ ਤੁਹਾਡੀ ਸ਼ੁਭ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਤੇ ਤੁਸੀਂ ਇਸ ਸ਼ਬਦ ਨੂੰ ਜ਼ਰੂਰ ਆਪਣੀ ਰੋਜ਼ਾਨਾ ਜ਼ਿੰਦਗੀ ਜਾਂ ਰੂਟੀਨ ਦੇ ਵਿੱਚ ਲਿਆਓ। ਤੇ ਵਿਧੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਇਹ ਸ਼ਬਦ ਦਾ ਉਚਾਰਨ ਤੁਸੀਂ ਕਿੱਦਾਂ ਕਰਨਾ ਹੈ ਨਾ, ਵੀ 40 ਦਿਨ ਕਰਨਾ। ਸੋ ਇਹ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।